ਆ ਜਿਹੜੀ ਦੋਸਤੋ ਤੁਹਾਨੂੰ ਕੋਠੀ ਦਿਖਾਉਣੇ ਆ ਨਾ, ਮਾਡਰਨ ਲੁੱਕ ਦੀ ਕੋਠੀ ਹੈ ਇਹ ਤੇ ਬਹੁਤ ਹੀ ਸੋਹਣੀ ਕੋਠੀ ਹੈਗੀ। ਅੰਦਰੋਂ ਵਿਖਾਵਾਂਗੇ ਤੁਹਾਨੂੰ ਸਾਰੀ ਕੋਠੀ। ਇਸ ਦੇ ਵਿੱਚ ਦੋ ਬੈੱਡਰੂਮ ਬਣੇ ਹੋਏ ਨੇ, ਇੱਕ ਡਰਾਇੰਗ ਰੂਮ ਜੋ ਕਿ ਫਰੰਟ ਤੇ ਤੁਸੀਂ ਵੇਖ ਰਹੇ ਹੋ, ਜਿਸ ਦਾ ਕਿ ਐਲੀਵੇਸ਼ਨ ਬਣਿਆ ਹੋਇਆ ਹੈਗਾ ਤੇ ਸਲੈਬ ਪਾਈ ਹੋਈ ਹੈ ਛੋਟੀ। ਇਹ ਡਰਾਇੰਗ ਰੂਮ ਆ ਦੋਸਤੋ, ਕਾਰਨਰ ਵਿੰਡੋ ਵੀ ਲੱਗੀ ਹੋਈ ਤੇ ਦੂਸਰੀ ਸਾਈਡ ਤੇ ਬਰਾਂਡਾ ਰੱਖ ਕੇ ਪਿੱਛੇ ਦੋ ਬੈੱਡਰੂਮ ਤੇ ਇੱਕ ਰਸੋਈ। ਮੇਨ ਜਿਹਾ ਏਰੀਆ ਹੈ ਛੋਟੀ ਜੀ ਫੈਮਿਲੀ ਵਾਸਤੇ, ਮਤਲਬ ਚਾਰ ਪੰਜ ਮੈਂਬਰ, ਪੰਜ ਛੇ ਮੈਂਬਰ ਨੇ ਜਿਹਦੇ, ਬਹੁਤ ਜ਼ਿਆਦਾ ਵਧੀਆ ਏਰੀਆ, ਜਾਇਜ਼, ਐਵੇਂ ਨਹੀਂ ਖੁੱਲ੍ਹਮ ਖੁੱਲ੍ਹਾ ਜਾਂ ਕੋਈ ਬਾਹਲਾ ਵੀ ਊਂ ਹੀ ਛੱਤਿਆ ਪਿਆ। ਤੁਹਾਨੂੰ ਵਿਖਾਵਾਂਗੇ ਅੰਦਰੋਂ ਵੀ ਦੋਸਤੋ। ਇਹ ਬਰਾਂਡਾ ਹੈਗਾ ਕੋਠੀ ਦਾ ਤੇ ਸਾਈਡ ਤੇ ਜਿਹੜਾ ਕਿ ਸਟੋਰ ਕਹਿ ਦਿੰਦੇ ਆਪਾਂ, ਸਟੋਰ ਬਾਹਰ ਕੱਢਿਆ ਹੋਇਆ ਬਾਈ ਹੋਰਾਂ ਨੇ, ਸਾਈਡ ਤੇ ਜਗ੍ਹਾ ਪਈ ਸੀਗੀ। ਆ ਵੇਖੋ, ਉਸ ਦਾ ਗੇਟ ਅਲੱਗ ਤੋਂ ਰੱਖਤਾ ਬਾਹਰ ਹੀ। ਉਸ ਦੇ ਵਿੱਚ ਡਰਮ ਵਗੈਰਾ ਪਏ ਨੇ ਕਣਕ ਦੇ, ਜੇ ਪੇਟੀ ਵਗੈਰਾ ਇੱਕ ਅੱਧੀ, ਜੋ ਵੀ ਸਮਾਨ ਆਪਣਾ ਫਾਲਤੂ ਹੁੰਦਾ ਉੱਧਰ ਸਾਈਡ 'ਤੇ ਰੱਖਿਆ ਜਾਂਦਾ, ਕੋਠੀ ਦੇ ਵਿੱਚ ਦੀ ਲਿਜਾਣ ਦੀ ਲੋੜ ਨਹੀਂ ਨਾਲੇ। ਤੇ ਡਰਾਇੰਗ ਰੂਮ ਦਾ ਇੱਕ ਗੇਟ ਜੋ ਪੋਰਚ ਦੇ ਵਿੱਚ ਰੱਖਿਆ ਹੋਇਆ ਬਰਾਂਡੇ ਦੇ। ਤੇ ਆਜੋ ਅੰਦਰ ਚੱਲਦੇ ਹਾਂ ਦੋਸਤੋ, ਅੰਦਰੋਂ ਵਿਖਾਉਣੇ ਤੁਹਾਨੂੰ। ਅੰਦਰੋਂ ਕੋਠੀ ਬਹੁਤ ਜ਼ਿਆਦਾ ਸੋਹਣੀ ਹੈ। ਇਹ ਲੈਫਟ ਸਾਈਡ ਤੇ ਕਿਚਨ ਹੈ ਜੋ ਬਾਅਦ ਚ ਦਿਖਾਉਣਾ ਤੁਹਾਨੂੰ। ਫਸਟ ਬੈਕ ਸਾਈਡ ਤੇ ਦੋ ਬੈੱਡਰੂਮ, ਵਿਚਾਲੇ ਪੌੜੀਆਂ ਦੀ ਜਗ੍ਹਾ ਛੱਡੀ ਹੋਈ ਹੈ ਤੇ ਇੱਧਰ ਰਾਈਟ ਸਾਈਡ ਤੇ ਡਰਾਇੰਗ ਰੂਮ ਦੋਸਤੋ। ਆ ਵੇਖੋ, ਇਹ ਡਰਾਇੰਗ ਰੂਮ ਬਣਿਆ ਹੋਇਆ ਜੋ ਕਿ ਬਾਰਾਂ ਬਾਏ ਬਾਰਾਂ ਸਕੁਅਰ ਫੁੱਟ ਦਾ ਡਰਾਇੰਗ ਰੂਮ ਆ। ਇਸ ਦੇ ਵਿੱਚ ਦੋ ਵਿੰਡੋਆਂ ਦਿੱਤੀਆਂ ਹੋਈਆਂ ਨੇਗੀਆਂ, ਇੱਕ ਕਾਰਨਰ ਤੇ ਇੱਕ ਸਟੇਟ ਆ। ਪੀਓਪੀ ਵਗੈਰਾ ਕਰਾਈ ਹੋਈ ਆ। ਇਸ ਦੇ ਵਾਲ ਤੇ ਫਲੈਕਸ ਲਗਾਈ ਹੋਈ ਹੈਗੀ ਵਾਲ ਤੇ, ਤੇ ਇਹ ਸ਼ੀਸ਼ਾ ਲਗਾਇਆ ਹੋਇਆ ਸਪੈਸ਼ਲ ਅਲੱਗ ਤੋਂ, ਜੋ ਕਿ ਸ਼ਿੰਗਾਰ ਸ਼ੀਸ਼ਾ ਕਹਿ ਦਿੰਦੇ ਆਪਾਂ ਦੋਸਤੋ ਇਸ ਨੂੰ। ਆ ਦੇਖੋ, ਇਸ ਦੀ ਅਲੱਗ ਹੀ ਜਗ੍ਹਾ ਛੱਡੀ ਹੋਈ ਹੈ ਵਾਸ਼ਰੂਮ ਦੇ ਨਾਲ, ਡਰਾਇੰਗ ਰੂਮ ਦੇ ਨਾਲ, ਉਧਰੋਂ ਉਧਰੋਂ ਵਾਸ਼ਰੂਮ ਦੇ ਨਾਲ। ਇਹ ਵਾਸ਼ਰੂਮ ਆ ਗਿਆ ਜੋ ਕਿ ਲੌਬੀ ਨਾਲ ਅਟੈਚ ਹੈ, ਕਾਮਨ ਵਾਸ਼ਰੂਮ। ਬੈੱਡਰੂਮਾਂ ਦੇ ਨਾਲ ਕੋਈ ਵਾਸ਼ਰੂਮ ਅਟੈਚ ਨਹੀਂ ਹੈਗਾ, ਸਿਰਫ ਲੌਬੀ ਦੇ ਵਿੱਚ ਇੱਕੋ ਹੀ ਬਣਾਇਆ ਹੋਇਆ ਕਾਮਨ। ਇਹ ਬੈੱਡਰੂਮ ਹੈ ਇੱਕ, ਤੇ ਇੱਧਰ ਸਾਈਡ ਤੇ ਤੁਹਾਨੂੰ ਦਿਖਾਉਣਾ, ਲੈਫਟ ਸਾਈਡ ਤੇ ਕਿਚਨ ਆ ਦੋਸਤੋ, ਜੋ ਕਿ ਸੱਤ ਬਾਏ ਨੌਂ ਸਕੁਅਰ ਫੁੱਟ ਦਾ ਬਣਾਇਆ ਹੋਇਆ। ਇਹ ਨਾ ਇੱਕ ਵਧੀਆ ਜਾਇਜ਼ ਜਿਹਾ ਏਰੀਆ ਹੈਗਾ, ਕੋਈ ਫਾਲਤੂ ਨਹੀਂ ਹੈਗਾ ਗਾ। ਬਹੁਤ ਜ਼ਿਆਦਾ ਵਧੀਆ ਛੋਟੀ ਫੈਮਿਲੀ ਵਾਸਤੇ ਇੱਕ ਮਹਿਲ ਹੀ ਹੈ ਦੋਸਤੋ। ਨਾਲੇ ਤਾਂ ਸਫਾਈ ਦਾ ਸੌਖਾ, ਨਾਲੇ ਛੇਤੀ ਤਿਆਰ ਹੋਣ ਵਾਲਾ। ਤੁਸੀਂ ਵੀ ਆਪਣਾ ਇਹ ਦੇਖੋ ਦੋਸਤੋ, ਇਹ ਬੈੱਡਰੂਮ ਇੱਕ ਬੰਦ ਪਿਆ ਸੀ ਤੇ ਦੂਸਰਾ ਵੀ ਦਿਖਾਉਣਾ ਤੁਹਾਨੂੰ, ਉਹ ਖੁੱਲ੍ਹਾ ਪਿਆ। ਬਾਰਾਂ ਬਾਏ ਬਾਰਾਂ ਦੀ ਸਾਰੇ ਕਮਰੇ ਨੇ ਇਸਦੇ, ਬਾਰਾਂ ਬਾਏ ਬਾਰਾਂ ਦੀ ਬੈੱਡਰੂਮ ਰੱਖੇ ਹੋਏ ਨੇ ਦੋਸਤੋ। ਇੱਕ ਆਹ ਹੈਗਾ ਬੈੱਡਰੂਮ, ਆ ਵੇਖੋ। ਇਸ ਦੇ ਵਿੱਚ ਵੀ ਫਲੈਕਸ ਲਗਾਈ ਹੋਈ ਸੀ ਦੋਸਤੋ ਤੇ ਪੀਓਪੀ ਉੱਪਰੋਂ ਰੈਡੀ ਹੈਗੀ। ਸਾਰੀ ਕੋਠੀ ਪੂਰੀ ਘੈਂਟ ਬਣਾਈ ਹੋਈ ਹੈ, ਵਧੀਆ ਸਜਾਈ ਹੋਈ ਹੈ। ਵਿਚਾਲੇ ਪੌੜੀਆਂ ਦਾ ਏਰੀਆ ਜਿਹੜਾ, ਇਸ ਦੇ ਵਿੱਚ ਸਾਈਡ ਤੇ ਜਿਹੜੀ ਜਗ੍ਹਾ ਬਚ ਗਈ ਨੀਚੇ, ਉਹਦਾ ਕੱਪਬੋਰਡ ਬਣਾਤਾ ਛੋਟਾ। ਆ ਦੇਖੋ ਲਾਈਟਰ ਪਾ ਕੇ। ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਇਦਾਂ ਦੀਆਂ ਕੋਠੀਆਂ ਵੇਖਣ ਵਾਸਤੇ ਨਵੀਆਂ ਨਵੀਆਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ, Punjab Pb ਇਕੱਤੀ, YouTube ਤੇ ਵੀ ਤੇ Facebook ਤੇ ਵੀ। ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਸਕੇ। ਧੰਨਵਾਦ ਜੀ।